ਦੋਸ਼ੀ ਕੋ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੰਜਾਬ ਦੇ ਵਿੱਚ ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਤਾਂ ਦੂਸਰੇ ਪਾਸੇ ਅਜਿਹੇ ਕਈ ਮਾਮਲੇ ਸਾਹਮਣੇ ਆ ਰਹੇ ਨੇ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਦਰਬਾਰ ਸਾਹਿਬ ਤੇ ਫਿਰ ਕਪੂਰਥਲਾ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਜਲੰਧਰ ਅੰਦਰ ਸ਼ਿਵ ਮੰਦਿਰ ਦੀ ਸ਼ਿਵਲਿੰਗ ਨਾਲ ਹੋਈ ਬੇਅਦਬੀ ਦੇ ਰੋਸ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਅੱਜ ਜਲੰਧਰ ਛਾਉਣੀ ਦੇ ਆਸ-ਪਾਸ ਦੇ ਇਲਾਕੇ ਅਤੇ ਬਾਜ਼ਾਰਾਂ ਨੂੰ ਬੰਦ ਰੱਖਿਆ ਗਿਆ। ਇਸ ਮੌਕੇ ਹਿੰਦੂ ਸੰਗਠਨ ਦੇ ਅਧਿਕਾਰੀਆਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਚਾਹੀਦਾ ਹੈ। ਤਾਂ ਦੂਸਰੇ ਪਾਸੇ ਹਿੰਦੂ ਕ੍ਰਾਂਤੀ ਦਲ ਦੇ ਆਗੂ ਮਨੋਜ ਨੰਨਾ ਨੇ ਕਿਹਾ ਹੈ ਕਿ ਜਲੰਧਰ ਛਾਉਣੀ ਦੇ ਵਿੱਚ ਪੈਂਦੇ ਰਾਮਬਾਣ ਵਿਖੇ ਸ਼ਿਵਲਿੰਗ ਦੇ ਮਾਮਲੇ ਵਿੱਚ ਪੁਲਿਸ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ।
ਭੋਲੇਨਾਥ ਜਿਹੜਾ ਰਾਮਬਾਗ ਸਾਡੇ ਜਲੰਧਰ ਕੈਂਟ ਦੇ ਵਿੱਚ ਬੇਅਦਬੀ ਕਰਕੇ ਜਿਹੜਾ ਸ਼ਿਵਲਿੰਗ ਨੂੰ ਲੈ ਗਏ ਸੀ, ਉਹਦੀ ਅੱਜ ਬਰਾਮਦਗੀ ਕੀਤੀ, ਜਿਹਦੇ ਰੋਸ਼ ਦੇ ਵਿੱਚ ਪੂਰਾ ਕੈਂਟ ਬੰਦ ਰਿਹਾ। ਪੂਰੇ ਕੈਂਟ ਸਮਾਜ, ਹਿੰਦੂ ਸਮਾਜ ਬਹੁਤ ਹੀ ਜ਼ਿਆਦਾ ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਹੈ। ਤੇ ਪੁਲਿਸ ਨੇ ਦੱਸਿਆ ਹੈ ਕਿ ਜਿੱਦਾਂ ਕਿ ਉਹ ਬਰਾਮਦ ਕਰ ਲਿੱਤਾ ਗਿਆ ਤਾਂ ਚੋਰ ਵੀ ਜਲਦੀ ਪਕੜ ਲਈ ਲਿੱਤਾ ਜਾਏਗਾ, ਚੋਰ ਬੰਦੀ ਬੇਅਦਬੀ ਕਰਨ ਵਾਲਾ ਪਕੜਿਆ ਜਾਏਗਾ। ਅਸੀਂ ਉਹਨਾਂ ਦਾ ਅਗਰ ਇਹ ਕਰਨਾ ਪਿਆ ਤਾਂ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹੁੰਦੇ ਹਾਂ। ਜੈ ਸ਼ੰਕਰ, ਜੈ ਸ਼੍ਰੀ ਰਾਮ।
ਸਰ, ਇਸ ਤੋਂ ਬਾਅਦ ਵੀ ਜੇ ਨਹੀਂ ਫੜ ਹੁੰਦਾ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ?
ਉਹਦੇ ਬਾਅਦ ਅਸੀਂ ਹਾਈਵੇ ਜਾਮ ਕਰਾਂਗੇ, ਉਹਦੇ ਬਾਅਦ ਮਾਰਕੀਟ ਰੈਗੂਲਰ ਬੰਦ ਰਹੇਗੀ। ਉਹਦੇ ਬਾਅਦ ਪੰਜਾਬ ਜਲੰਧਰ ਜਿੱਦਾਂ ਜਿੱਦਾਂ ਸਾਡਾ ਹੁੰਦਾ ਰਿਹਾ, ਉੱਦਾਂ ਉੱਦਾਂ ਬੰਦ ਕਰਾਂਗੇ।
ਹਾਂਜੀ ਸਰ।
ਅੱਜ ਦਾ ਇਹ ਜਲੰਧਰ ਕੈਂਟ ਬੰਦ ਦੀ ਕਾਲ ਸਾਰੇ ਹਿੰਦੂ ਸਮਾਜ ਵੱਲੋਂ ਦਿੱਤੀ ਗਈ ਸੀ, ਸਾਰੇ ਸ਼ਿਵ ਪ੍ਰੇਮੀਆਂ ਵੱਲੋਂ ਦਿੱਤੀ ਗਈ ਸੀ। ਤੇ ਅੱਜ ਸਾਰੇ ਕੈਂਟ ਨਿਵਾਸੀਆਂ ਨੇ ਪੂਰਨ ਰੂਪ ਦੇ ਵਿੱਚ ਬੰਦ ਕਰਕੇ ਇਸ ਕਾਲ ਨੂੰ ਪੂਰਾ ਸਮਰਥਨ ਦਿੱਤਾ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕੈਂਟ ਨਿਵਾਸੀਆਂ ਨੇ ਕਿ ਉਹਨਾਂ ਨੇ ਆਪਣਾ ਧਰਮ ਨਿਭਾਇਆ। ਤੇ ਜਿਹੜੀ ਇਹ ਐਜੀਟੇਸ਼ਨ ਹੈ ਅਜੇ ਖਤਮ ਨਹੀਂ ਹੋਈ, ਜਦ ਤੱਕ ਉਹ ਬੇਅਦਬੀ ਕਰਨ ਵਾਲਾ ਦੋਸ਼ੀ ਨਹੀਂ ਪਕੜਿਆ ਜਾਂਦਾ ਤਦ ਤੱਕ ਇਹ ਸਾਡੀ ਐਜੀਟੇਸ਼ਨ ਚਾਲੂ ਰਹੇਗੀ। ਜੇ ਉਹ ਪੁਲਿਸ ਇਸ ਆਪਣਾ ਦੋਸ਼ੀ ਨੂੰ ਪਕੜਨ ਦੇ ਨਾਕਾਮ ਰਹਿੰਦੀ ਹੈ ਤੇ ਐਜੀਟੇਸ਼ਨ ਦਾ ਰੂਪ ਵਿਸ਼ਾਲ ਕੀਤਾ ਜਾਏਗਾ। ਇਹ ਅਸੀਂ ਤੁਹਾਡੀ ਮੀਡੀਆ ਰਾਹੀਂ ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਅੱਜ ਕੈਂਟ ਬੰਦ ਹੋਇਆ ਵਾ, ਹੋ ਸਕਦਾ ਕੱਲ੍ਹ ਨੂੰ ਅਸੀਂ ਜਲੰਧਰ ਬੰਦ ਦੀ ਕਾਲ ਦਈਏ। ਜੇ ਐਜੀਟੇਸ਼ਨ ਤੁਸੀਂ ਖਤਮ ਕਰਨੀ ਹੈ ਤੇ ਜਲਦੀ ਤੋਂ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰੋ। ਤੇ ਪੁਲਿਸ ਨੇ ਸਾਨੂੰ ਦੱਸਿਆ ਕਿ ਦਸ ਦੋਸ਼ੀ ਉਹਨਾਂ ਦਸ ਕੋਈ ਵਿਅਕਤੀ ਰਾਉਂਡ ਅਪ ਕੀਤੇ ਨੇ ਤੇ ਉਹ ਜਲਦੀ ਇਸ ਕੰਮ ਦੇ ਲਾਗੇ ਪਹੁੰਚ ਜਾਣਗੇ। ਜੇ ਉਹ ਪਹੁੰਚ ਜਾਣਗੇ ਤੇ ਅਸੀਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦੀ ਹੋਵਾਂਗੇ। ਤੇ ਅੱਜ ਕੈਂਟ ਨਿਵਾਸੀਆਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਬੰਦ ਨੂੰ ਪੂਰਨ ਰੂਪ ਤੋਂ ਸਮਰਥਨ ਦਿੱਤਾ। ਜੈ ਸ਼੍ਰੀ ਰਾਮ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਹਿੰਦੂ ਸੰਗਠਨਾਂ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਸੀ, ਪਰ ਹਾਲੇ ਤੱਕ ਉਹਨਾਂ ਨੇ ਗੱਲਬਾਤ ਸਾਡੇ ਨਾਲ ਨਹੀਂ ਕੀਤੀ।
ਫਸਟ ਆਫ ਆਲ ਜਿਹੜੀਆਂ ਹਿੰਦੂ ਕਾਲਸ ਨੇ ਦਿੱਤੀ ਸੀ ਕਿ ਉਸ ਪਰਸੋਂ ਇਹਨਾਂ ਦੀ ਮੀਟਿੰਗ ਕੀਤੀ ਸੀ, ਆਫਟਰ that ਉਸ ਤੋਂ ਬਾਅਦ ਹੀ ਅਸੀਂ ਜਿਹੜਾ ਇਹ ਸ਼ਿਵਲਿੰਗ ਵੀ ਅਸੀਂ ਬਰਾਮਦ ਕਰ ਲਿਆ ਸੀ ਚੋਰੀ ਦਾ, ਤੇ ਹਾਲੇ ਜਿਹੜਾ ਉਹਦਾ ਮੇਨ ਅਕਿਊਜ਼ਡ ਉਹਦੇ ਵੀ ਨੇੜੇ ਆ, ਜਲਦੀ ਤੋਂ ਜਲਦੀ ਕੀਤਾ ਜਾਏਗਾ। ਅੱਜ ਵੀ ਮੈਨੂੰ ਹਿੰਦੂ ਸੰਗਠਨ ਨੇ ਸਹੀ ਇਹੀ ਕਿਹਾ ਸੀ ਕਿ ਜੇ ਤੁਸੀਂ ਪਹਿਲਾਂ ਸਾਨੂੰ ਦੱਸ ਦਿੰਦੇ, ਸ਼ਾਇਦ ਅਸੀਂ ਕਾਲ ਨਾ ਦਿੰਦੇ, ਪਰ ਉਹ ਲੇਟ ਨਾਈਟ ਸਾਨੂੰ ਪਤਾ ਲੱਗਾ ਸੀ। ਉਸ ਤੋਂ ਬਾਅਦ ਇਹਨਾਂ ਨੇ ਬਾਜ਼ਾਰ ਦੀ ਬੰਦ ਕੀਤੀ ਹੈ। ਅੱਜ ਵੀ ਉਹਨਾਂ ਨੂੰ ਇੰਸਟਰਕਸ਼ਨ ਦਿੱਤੀ ਕਿ ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਫੜ ਲਾਂਗੇ।
ਸਰ, ਜੋ ਸ਼ਿਵਲਿੰਗ ਸੀਗਾ, ਪੁਲਿਸ ਨੂੰ ਕਿੱਥੋਂ ਬਰਾਮਦ ਹੋਇਆ?
ਇਹ ਸਾਡੇ ਪਰਾਗਪੁਰ ਜਿਹੜੀ ਹੈ ਰਿਮੋਟ ਜੀ ਏਰੀਆ ਨਾ, ਖਾਲੀ ਜਗ੍ਹਾ ਤੇ ਉਹਨਾਂ ਚੋਂ ਉੱਥੋਂ ਮਿਲਿਆ ਸੀ ਸਾਨੂੰ।
ਤੇ ਬੰਦ ਅੱਜ ਫਿਰ ਸਾਰਾ ਦਿਨ ਦਾ ਬੰਦ ਹੀ ਹੈ ਜੀ ਹੁਣ ਜਿਸ ਤਰ੍ਹਾਂ?
ਨਹੀਂ, ਇਹਦੇ ਬਾਰੇ ਨਹੀਂ, ਹੁਣ ਚਲੇ ਗਏ ਆ, ਦੇਖੋ ਕੀ ਕਰਦੇ।
ਅੱਗੇ ਹੁਣ ਇਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ ਜਾ ਕੇ, ਤਾਂ ਕਿ ਇਹਨਾਂ ਨੇ ਅੱਗੇ ਦੀ ਰਨ ਰਣਨੀਤੀ ਕੀ ਬਣਾਈ ਹੈ?
ਨਹੀਂ, ਅਸੀਂ ਤਾਂ ਬਿਲਕੁਲ ਆਸ਼ਵਾਸਨ ਤੇ ਪਹਿਲਾਂ ਵੀ ਅਸੀਂ ਦਿੱਤਾ ਸੀ, ਅਸੀਂ ਰਿਕਵਰ ਕਰਾਂਗੇ ਚੋਰੀ, ਤੇ ਦੇਖੋ ਸ਼ਿਵਲਿੰਗ ਵੀ ਅਸੀਂ ਰਿਕਵਰ ਕਰ ਲਿਆ, ਇਹ ਚੋਰੀ ਵੀ ਜਲਦੀ ਤੋਂ ਜਲਦੀ ਅਸੀਂ ਬੰਦਾ ਜਿਹਨੇ ਕੀਤੀ ਉਹ ਅਰੈਸਟ ਕਰ ਲਾਂਗੇ।
S M Z Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।